ਪੰਜਾਬ ਦੇ ਵਿੱਚ ਹੜ੍ਹਾਂ ਦੇ ਕਾਰਨ ਪਾਵਰਕੌਮ ਨੂੰ ਵੱਡਾ ਝਟਕਾ ਲੱਗਿਆ ਹੈ, ਤਾਂ ਕਰੋੜਾਂ ਦੀ ਬਿਜਲੀ ਦਾ ਕਾਫੀ ਨੁਕਸਾਨ ਹੋਇਆ ਹੈ। ਕਈ ਥਾਵਾਂ ਦੇ ਉੱਤੇ ਹਜੇ ਵੀ ਬਿਜਲੀ ਠੱਪ ਨਜ਼ਰ ਆ ਰਹੀ ਹੈ। ਤਾਂ ਵੱਡੀ ਅਪਡੇਟ ਸਾਂਝੀ ਕਰ ਰਹੇ ਹਾਂ। ਦੱਸ ਦਈਏ ਕਿ ਖਾਸ ਕਰਕੇ ਪਾਵਰਕੌਮ ਨੂੰ ਵੱਡਾ ਝਟਕਾ ਲੱਗਿਆ, ਹੜ੍ਹਾਂ ਦੇ ਕਾਰਨ ਕਾਫੀ ਨੁਕਸਾਨ ਹੋਇਆ ਹੈਗਾ। ਦੱਸ ਦਈਏ ਕਿ ਪੰਜਾਬ ਦੇ ਵਿੱਚ ਆਏ ਹੜ੍ਹਾਂ ਨੇ ਪਾਵਰਕੌਮ ਨੂੰ ਵੱਡਾ ਝਟਕਾ ਦਿੱਤਾ। ਭਿਆਨਕ ਹੜ੍ਹਾਂ ਨੇ ਰਾਜ ਦੇ ਕਈ ਇਲਾਕਿਆਂ ਦੇ ਵਿੱਚ ਭਾਰੀ ਤਬਾਹੀ ਮਚਾਈ ਹੋਈ ਹੈ। ਇਸ ਹੜ੍ਹ ਦੇ ਕਾਰਨ ਪੰਜਾਬ ਸਟੇਟ ਪਾਵਰ ਕਾਰਪੋਰੇਸ਼ਨ ਲਿਮਟਿਡ ਨੂੰ ਆਪਣੇ ਬੁਨਿਆਦੀ ਢਾਂਚੇ ਨੂੰ ਭਾਰੀ ਨੁਕਸਾਨ ਪਹੁੰਚਿਆ। ਸਭ ਤੋਂ ਵੱਡਾ ਨੁਕਸਾਨ ਪਠਾਨਕੋਟ ਦੇ ਵਿੱਚ ਸਥਿਤ UBDC ਯਾਨੀ ਕਿ Upper Beas Diversion Channel Hydel Power Project ਨੂੰ ਹੋਇਆ, ਜਿਸ ਨੂੰ ਇਕੱਲੇ 62.5 ਕਰੋੜ ਰੁਪਏ ਦਾ ਨੁਕਸਾਨ ਹੋਇਆ। ਪਟਿਆਲਾ ਸਥਿਤ PSPCL ਦੇ ਮੁੱਖ ਦਫ਼ਤਰ ਦੇ ਵੱਲੋਂ ਤਿਆਰ ਕੀਤੀ ਗਈ ਮੁੱਢਲੀ ਮੁਲਾਂਕਣ ਰਿਪੋਰਟ ਦੇ ਅਨੁਸਾਰ ਕੁੱਲ ਅਨੁਮਾਨਿਤ ਨੁਕਸਾਨ 102.58 ਕਰੋੜ ਰੁਪਏ ਤੱਕ ਪਹੁੰਚ ਗਿਆ। ਹੜ੍ਹ ਅਸਧਾਰਨ ਬਾਰਿਸ਼ ਅਤੇ ਸਤਲੁਜ ਅਤੇ ਬਿਆਸ ਵਰਗੀਆਂ ਨਦੀਆਂ ਦੇ ਓਵਰਫਲੋ ਦੇ ਕਾਰਨ ਹੋਏ ਸਨ, ਜਿਸ ਨਾਲ ਖੇਤੀਬਾੜੀ ਜ਼ਮੀਨ, ਰਿਹਾਇਸ਼ੀ ਖੇਤਰ ਅਤੇ ਜਨਤਕ ਬੁਨਿਆਦੀ ਢਾਂਚੇ ਵਿੱਚ ਪਾਣੀ ਭਰ ਗਿਆ। ਤਾਂ ਕੁਝ ਰਿਪੋਰਟ ਦੱਸਦੇ ਨੇ ਕਿ ਕੁੱਲ 2322 ਫੰਡ ਟਰਾਂਸਫਾਰਮ ਨੁਕਸਾਨੇ ਗਏ ਨੇ, ਜਿਸ ਨਾਲ ਲਗਭਗ 23.22 ਕਰੋੜ ਰੁਪਏ ਦਾ ਨੁਕਸਾਨ ਹੋਇਆ ਹੈ। ਤਾਂ ਇਹ ਟਰਾਂਸਫਾਰਮ ਘਰੇਲੂ ਅਤੇ ਉਦਯੋਗਿਕ ਵਰਤੋਂ ਦੇ ਲਈ ਉੱਚ ਵੋਲਟੇਜ ਬਿਜਲੀ ਨੂੰ ਲੋੜੀਂਦੇ ਪੱਧਰ ਦੇ ਉੱਤੇ ਲਿਆਉਣ ਦੇ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਉਂਦੇ ਨੇ। ਉਹਨਾਂ ਦੇ ਨੁਕਸਾਨ ਦੇ ਕਾਰਨ ਹਜ਼ਾਰਾਂ ਘਰਾਂ ਅਤੇ ਕਾਰੋਬਾਰ ਬਿਜਲੀ ਸਪਲਾਈ ਜਿਹੜੀ ਕਿ ਠੱਪ ਹੋ ਗਈ ਹੈ। ਤਾਂ ਹੜ੍ਹਾਂ ਦੇ ਵਿੱਚ ਦੱਸ ਦਈਏ ਕਿ 7114 ਬਿਜਲੀ ਦੇ ਖੰਭੇ ਵਹਿ ਗਏ ਨੇ ਅਤੇ ਨੁਕਸਾਨੇ ਗਏ ਨੇ, ਜਿਸ ਦੇ ਨਾਲ 3.56 ਕਰੋੜ ਰੁਪਏ ਦਾ ਨੁਕਸਾਨ ਹੋਇਆ ਹੈ ਤੇ 864 ਕਿਲੋਮੀਟਰ ਕੰਡਕਟਰ ਅਤੇ ਬਿਜਲੀ ਸਪਲਾਈ ਦੀਆਂ ਤਾਰਾਂ ਡੁੱਬ ਗਈਆਂ ਨੇ ਜਾਂ ਫਿਰ ਤਬਾਹ ਹੋ ਗਈਆਂ ਨੇ ਕਹਿ ਸਕਦੇ ਹਾਂ, ਜਿਸ ਦੇ ਨਾਲ 4.32 ਕਰੋੜ ਰੁਪਏ ਦਾ ਨੁਕਸਾਨ ਹੋਇਆ। ਉੱਥੇ ਹੀ PSPCL ਦਫ਼ਤਰ ਦੀਆਂ ਇਮਾਰਤਾਂ, ਫਰਨੀਚਰ ਅਤੇ ਕੰਟਰੋਲ ਰੂਮ ਦੇ ਉਪਕਰਣਾਂ ਨੂੰ ਵੀ ਦੱਸ ਦਈਏ ਕਿ 2.61 ਕਰੋੜ ਰੁਪਏ ਦਾ ਭਾਰੀ ਨੁਕਸਾਨ ਹੋਇਆ। ਮਹੱਤਵਪੂਰਨ ਕੰਟਰੋਲ ਰੂਮ ਉਪਕਰਨ ਜਿਵੇਂ ਕਿ VCB, CR ਤੇ ਪੈਨਲ ਬੈਟਰੀਆਂ, ਬੈਟਰੀ ਚਾਰਜਰ ਤੇ ਰੀਲ ਅਤੇ ਕੇਬਲ ਬਾਕਸ ਬੁਰੀ ਤਰ੍ਹਾਂ ਪ੍ਰਭਾਵਿਤ ਹੋ ਚੁੱਕੇ ਨੇ, ਜਿਸ ਦੇ ਨਾਲ 46 ਲੱਖ ਰੁਪਏ ਦਾ ਨੁਕਸਾਨ ਹੋਇਆ। ਤੇ ਉੱਥੇ ਹੀ ਗ੍ਰਿਡ ਸਬਸਟੇਸ਼ਨ ਦੇ ਉੱਤੇ ਵੀ ਸਿਵਲ ਬੁਨਿਆਦੀ ਢਾਂਚੇ ਨੂੰ ਵੀ ਭਾਰੀ ਨੁਕਸਾਨ ਪਹੁੰਚਿਆ ਹੈ। ਟੁੱਟੀਆਂ ਜੋ ਕਿ ਚਾਰ ਦੀਵਾਰੀਆਂ ਅਤੇ ਕੰਟਰੋਲ ਰੂਮ ਦੀਆਂ ਇਮਾਰਤਾਂ ਨੂੰ ਵੀ ਜੋ ਕਿ ਕਹਿ ਸਕਦੇ ਹਾਂ ਢਾਂਚਾਗਤ ਨੁਕਸਾਨ ਦੇ ਕਾਰਨ ਲਗਭਗ 2.55 ਕਰੋੜ ਰੁਪਏ ਦਾ ਨੁਕਸਾਨ ਹੋਇਆ, ਜਿਸ ਦੇ ਨਾਲ ਇਹਨਾਂ ਮਹੱਤਵਪੂਰਨ ਪਾਵਰ ਹੱਬਾਂ ਦੀ ਵੀ ਸੁਰੱਖਿਆ ਅਤੇ ਬਣਤਰ ਪ੍ਰਭਾਵਿਤ ਹੋਈ ਹੈ। ਤਾਂ ਉੱਥੇ ਤੁਹਾਨੂੰ ਦੱਸ ਦਈਏ ਕਿ PSPCL ਦੇ ਬੁਲਾਰੇ ਨੇ ਕਿਹਾ ਹੈਗਾ ਕਿ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਬਿਜਲੀ ਸਪਲਾਈ ਬਹਾਲ ਕਰਨ ਦੇ ਲਈ ਸਾਰੇ ਯਤਨ ਕੀਤੇ ਜਾ ਰਹੇ ਨੇ। ਤਾਂ ਮੁਰੰਮਤ ਟੀਮਾਂ ਨੂੰ ਤੇਜ਼ੀ ਦੇ ਨਾਲ ਤਾਇਨਾਤ ਕੀਤਾ ਗਿਆ, ਜਿਸ ਦਾ ਮੁੱਖ ਧਿਆਨ ਨੁਕਸਾਨੇ ਗਏ ਟਰਾਂਸਫਾਰਮਰਾਂ ਅਤੇ ਖੰਭਿਆਂ ਨੂੰ ਬਦਲਣ ਦੇ ਲਈ ਵੱਡੇ ਜੋ ਕਿ ਸਬਸਟੇਸ਼ਨਾਂ ਦੇ ਉੱਤੇ ਸਿਵਲ ਬੁਨਿਆਦੀ ਢਾਂਚੇ ਦੀ ਮੁਰੰਮਤ ਦੇ ਉੱਤੇ। ਬੁਲਾਰੇ ਨੇ ਇਹ ਵੀ ਗੱਲ ਸਪਸ਼ਟ ਕੀਤੀ ਹੈ ਕਿ ਪਿੰਡਾਂ ਦੇ ਵਿੱਚ ਹੜ੍ਹ ਦਾ ਪਾਣੀ ਘਟਣ ਤੋਂ ਬਾਅਦ ਸਥਿਤੀ ਦਾ ਦੁਬਾਰਾ ਮੁਲਾਂਕਣ ਕੀਤਾ ਜਾਵੇਗਾ, ਯਾਨੀ ਕਿ ਜਾਇਜ਼ਾ ਲਿਆ ਜਾਵੇਗਾ ਅਤੇ ਨੁਕਸਾਨ ਦਾ ਅੰਤਿਮ ਮੁਲਾਂਕਣ ਕੀਤਾ ਜਾਵੇਗਾ। ਇਹ ਹੜ੍ਹ PSPCL ਦੇ ਲਈ ਇੱਕ ਵੱਡੀ ਚੁਣੌਤੀ ਬਣ ਕੇ ਆਇਆ, ਪਰ ਵਿਭਾਗ ਨੇ ਜਲਦੀ ਤੋਂ ਜਲਦੀ ਬਿਜਲੀ ਸਪਲਾਈ ਬਹਾਲ ਕਰਨ ਦਾ ਭਰੋਸਾ ਦਿੱਤਾ ਹੈਗਾ। ਤਾਂ ਪਾਵਰਕੌਮ ਨੂੰ ਕਹਿ ਸਕਦੇ ਹਾਂ ਇਸ ਹੜ੍ਹ ਨੇ ਬਹੁਤ ਵੱਡਾ ਝਟਕਾ ਦਿੱਤਾ ਹੈ।